Pro Punjab T V ਦੇਖ ਰਹੇ ਹੋ ਤੁਸੀਂ ਤਾਂ ਇਸ ਵੇਲੇ ਦੀ ਖਬਰ ਨਜਾਇਜ਼ ਸ਼ਰਾਬ ਦੇ ਨਾਲ ਜੁੜੀ ਹੋਈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ majitha ਦੇ ਵਿੱਚ ਪੱਚੀ ਮੌਤਾਂ ਹੋਣ ਤੋਂ ਬਾਅਦ ਵੀ ਲੋਕ ਹਲੇ ਬਾਜ ਨਹੀਂ ਆ ਰਹੇ। ਹਲੇ ਵੀ ਨਜਾਇਜ਼ ਸ਼ਰਾਬ ਦਾ ਧੰਦਾ ਉਸੇ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਚਲਾਇਆ ਜਾ ਰਿਹਾ, ਜਿੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਲੋਕ ਨਜਾਇਜ਼ ਸ਼ਰਾਬ ਲਿਫਾਫਿਆਂ ਤੇ ਥੈਲਿਆਂ ਦੇ ਵਿੱਚ ਭਰ ਕੇ ਲਿਆਉਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਇਸ ਹੁਣ ਨਜਾਇਜ਼ ਸ਼ਰਾਬ ਨੂੰ ਵੇਚਣ ਵਾਲੇ ਵਿਅਕਤੀ ਖਿਲਾਫ ਕਾਰਵਾਈ ਹੋ ਗਈ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਤੋਂ ਜੋ majitha ਦੇ ਵਿੱਚ ਨਜਾਇਜ਼ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਪੱਚੀ ਤੱਕ ਉਹ ਅੰਕੜਾ ਪਹੁੰਚ ਗਿਆ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਵੱਡੀ ਕਾਰਵਾਈ ਵੀ ਹੋਈ, ਚਾਰ ਅਫਸਰਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਤੇ ਨਾਲ ਹੀ ਨਾਲ ਜੋ ਸੋਲਾਂ ਮੁਲਜ਼ਮ ਸੀਗੇ ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਆ। ਪਰ ਹਲੇ ਤੱਕ ਵੀ ਜੋ ਲੋਕ ਨੇ ਇਹਨਾਂ ਨਜਾਇਜ਼ ਸ਼ਰਾਬ ਦੇ ਧੰਦੇ ਤੋਂ ਕਰਨ ਤੋਂ ਬਾਜ ਨਹੀਂ ਆ ਰਹੇ। ਉੱਥੇ ਜੋ ਪੀਣ ਵਾਲੇ ਨੇ ਉਹ ਵੀ ਉਸੇ ਤਰੀਕੇ ਦੇ ਨਾਲ ਆਪਣਾ ਸਿਲਸਿਲਾ ਉਹਨਾਂ ਦਾ ਜਾਰੀ ਹੈ ਤੇ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੁਝ ਲੋਕ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਈਕਲਾਂ ਦੇ ਉੱਪਰ ਲਿਫਾਫਿਆਂ ਦੇ ਵਿੱਚ ਇਹ ਨਜਾਇਜ਼ ਸ਼ਰਾਬ ਤੇ ਬੋਤਲਾਂ ਦੇ ਵਿੱਚ ਭਰਾ ਕੇ ਲਿਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ। ਪੂਰੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤਾਂ ਇਹ ਬਾਬਾ ਬਕਾਲਾ ਦੇ ਪਿੰਡ ਟੌਂਗ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇਹ ਲੋਕ ਤੁਸੀਂ ਦੇਖ ਸਕਦੇ ਹੋ ਕਿਵੇਂ ਲਿਫਾਫਿਆਂ ਦੇ ਵਿੱਚ ਇਹ ਨਜਾਇਜ਼ ਸ਼ਰਾਬ ਭਰਾ ਕੇ, ਥੈਲਿਆਂ ਦੇ ਵਿੱਚ ਨਜਾਇਜ਼ ਸ਼ਰਾਬ ਭਰਾ ਕੇ ਲਿਆਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜਿਸ ਤਰੀਕੇ ਦੇ ਨਾਲ ਬਾਬਾ ਜੋ ਹੈ majitha ਦੇ ਵਿੱਚ ਪੱਚੀ ਮੌਤਾਂ ਦਾ ਅੰਕੜਾ ਪਹੁੰਚ ਗਿਆ ਨਜਾਇਜ਼ ਸ਼ਰਾਬ ਦੇ ਨਾਲ, ਪਰ ਹਲੇ ਵੀ ਲੋਕਾਂ ਦੇ ਵਿੱਚ ਤੁਸੀਂ ਕਿਸੇ ਤਰੀਕੇ ਦਾ ਡਰ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੋਣਾ, ਕਿਉਂਕਿ ਇਹ ਲੋਕ ਜੋ ਨਜਾਇਜ਼ ਸ਼ਰਾਬ ਜੋ ਪੀਂਦੇ ਨੇ ਤਾਂ ਉੱਥੇ ਹੀ ਜਿਹੜੀ ਮ- majitha ਦੇ ਵਿੱਚ ਨਜਾਇਜ਼ ਸ਼ਰਾਬ ਕਰਕੇ ਮੌਤ ਹੋਈ ਸੀ ਤਾਂ ਉਹਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਜੋ ਐਥਨੋਲ ਮੈਥਨੋਲ ਕੈਮੀਕਲ ਕਰਕੇ ਉਹ ਮੌਤ ਹੋਈ ਸੀ ਤੇ ਉੱਥੇ ਹੀ ਜ਼ਹਿਰੀਲੀ ਕੈਮੀ ਕੈਮੀਕਲ ਦੇ ਕਰਕੇ ਉਹ ਮੌਤ ਹੋ ਗਈ। ਤੇ ਉਸ ਤੋਂ ਬਾਅਦ ਹੁਣ ਲੋਕ ਲਗਾਤਾਰ ਵੀਡੀਓ ਵਾਇਰਲ ਹੋ ਰਹੀਆਂ ਨੇ ਜਿੱਥੇ ਪਿੰਡਾਂ ਦੇ ਵਿੱਚ ਇਹ ਨਜਾਇਜ਼ ਸ਼ਰਾਬ ਦਾ ਧੰਦਾ ਉਸੇ ਤਰੀਕੇ ਦੇ ਨਾਲ ਬਰਕਰਾਰ ਆ। ਤਾਂ ਇੱਕ ਤੁਹਾਨੂੰ ਵੀਡੀਓ ਤੱਕ ਲੈ ਚੱਲਦੇ ਹਾਂ ਜਿੱਥੇ ਇਹ ਲੋਕ ਤੁਸੀਂ ਦੇਖ ਸਕਦੇ ਹੋ ਕਿਵੇਂ ਨਜਾਇਜ਼ ਸ਼ਰਾਬ ਲਿਫਾਫਿਆਂ ਤੇ ਥੈਲਿਆਂ ਦੇ ਵਿੱਚ ਭਰ ਕੇ ਲਿਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਵੱਡੀ ਮਾਤਰਾ ਦੇ ਵਿੱਚ ਇਹਨਾਂ ਲੋਕਾਂ ਦੇ ਵੱਲੋਂ ਇਹ ਨਜਾਇਜ਼ ਸ਼ਰਾਬ ਦਾ ਧੰਦਾ ਚਲਾਇਆ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਇਹਨਾਂ ਲੋਕਾਂ ਦੇ ਉੱਪਰ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਹੈ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੰਗਾ ਦਾ ਸਰ।
ਟੌਂਗਾ ਨੂੰ?
ਹਾਂਜੀ।
ਇਹਦੇ ਵੱਲੋਂ?
ਸਾਰੇ ਸ਼ਰਾਬ ਹੀ
ਮੈਨੂੰ ਪਤਾ।
ਹੈ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਨਹੀਂ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ, ਦੱਸ।
ਆਹੋ, ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਉਹਦੇ, ਇੱਕ ਬੋਤਲ ਹੀ ਉਹਦੇ, ਇੱਕ ਦੂਜੀ।
ਇਹ ਚ ਕੀ ਹੈ?
ਇਹ ਚ ਕੀ ਹੈ? ਦੂਜਾ ਵੇਖ।
ਦੇਖੋ, ਇਹ ਕੀ ਚੈੱਕ ਕਰਾ।
ਇਹਦੀ ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੁੱਲੇ ਆ।
ਲੈ ਗਿਆ ਸਰ।
ਇਹ ਚ ਕੀ ਹੈ?
ਮੇਰੇ ਇੱਕੋ ਹੀ ਇੱਕੋ ਹੀ ਆ ਪਾਉਂਦੇ ਸਰ, ਨਹੀਂ ਨਾ ਕੁਛ ਨਾ।
ਇਸ ਬੋਲੀ ਤੇ ਨਹੀਂ ਤੇਰੀ।
ਹਾਂਜੀ।
ਉਹ ਵੀ ਜਾਂਦਾ ਉਹੀ ਆ ਸਾਰੀ, ਇੱਕੋ ਝੋਲੇ 'ਚ ਹੀ ਆ।
ਉਹੀ ਆ ਸਾਰੀ। ਆਹੋ ਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਆ ਯੈਲੋ ਪਰ ਸਰ, ਯੈਲੋ ਪਰ।
ਜੱਲੂਪੁਰ। ਤੇ ਟੌਂਗਾ ਤੋਂ ਰੋਜ਼ ਪੀਣ ਆਉਂਦਾ?
ਹਾਂਜੀ ਹਾਂਜੀ।
ਕਾ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਂਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ। ਸ਼ਰਾਬ ਆ ਤੇ ਕਿੱਥੋਂ ਲੈ ਕੇ ਆਇਆ?
ਹਾਂਜੀ, ਇਹ ਟੌਂਗ ਪਿੰਡ ਦੇ ਭਾਜੀ, ਟੌਂਗ ਪਿੰਡ ਤੋਂ।
ਹੈਂ? ਟੌਂਗ ਮਿੰਟ ਕਿਹਦੇ ਵੱਲੋਂ?
ਇਹ ਜਿਹੜੇ ਟ- ਲਾਗੇ ਉਹਦੇ ਲਾਗੇ ਲਾਗੇ ਵੀ ਨਾਂ ਦਾ ਨਹੀਂ ਪਤਾ ਜੀ।
ਆਹੋ, ਅੱਗੇ ਘਰ ਆ।
ਹਾਂਜੀ, ਘਰ ਲਾਗੇ ਲਾਗੇ, ਨਾਂ ਦਾ ਨਹੀਂ ਪਤਾ ਜੀ ਭਾਜੀ।
ਨਾਂ ਦੱਸ ਕੀ ਉਹਦਾ? ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤਾਂ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤਾਂ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਹਾਂ, ਐ ਟੌਂਗ ਪਿੰਡ ਤੋਂ ਲੈ ਕੇ ਆਇਆ ਵਾ।
ਹਾਂਜੀ ਹਾਂਜੀ।
ਪਿੰਡ ਨਰਿੰਜਨਪੁਰ ਭਾਜੀ।
ਤੇ ਕਿੱਥੋਂ ਆਉਣ ਡਿਆ?
ਭਾਜੀ ਢੋਂਗਾ ਤੋਂ।
ਆਹ ਸ਼ਰਾਬ ਟੌਂਗਾਂ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਆ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੌਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਪੱਕਾ ਪਤਾ ਟੌਂਗ ਤੋਂ?
ਹਾਂਜੀ ਭਾਜੀ।
ਚੱਲ ਠੀਕ ਆ।
ਇਹ ਕਿਹੜੇ ਇਲਾਕੇ ਦੀ ਹੈਗੀ ਸਰ ਸਭ ਤੋਂ ਪਹਿਲਾਂ?
ਇਹ ਮੈਂ ਦੱਸਦਾ ਜੀ, ਮੈਂ ਮੈਂ ਇਸ ਵੇਲੇ ਜਿਹੜੀ ਮੇਰੀ ਪੋਸਟਿੰਗ ਆ ਉਹ ਬਤੌਰ ਡੀਐਸਪੀ ਬਾਬਾ ਬਕਾਲਾ ਸਾਹਿਬ, ਪਰ ਜਿਹੜੀ ਆ ਸਾਡੀ, ਕਿਉਂਕਿ ਇੱਥੇ ਵੀ ਜੋ ਅਨਫੋਰਚੂਨੇਟ ਇੱਕ ਇੰਸੀਡੈਂਟ ਹੋ ਗਿਆ ਸੀ ਅਹ ਜਿਹਦੇ ਨਾਲ ਕਾਫੀ ਮੌਤਾਂ ਵੀ ਹੋਈਆਂ, ਤੇ ਆਪਾਂ ਇੱਧਰ ਵੀ ਮਸਰੂਫ ਹਾਂ।
ਡਿਟੇਲ ਜੀ।
ਤੇ ਜੋ ਸ਼ਾਮ ਨੂੰ ਕੱਲ੍ਹ ਸ਼ਾਮੀ ਸਾਨੂੰ ਇਤਲਾਹ ਮਿਲੀ ਸੀ ਕਿ ਟੌਂਗ ਪਿੰਡ ਦੇ ਵਿੱਚ ਜਿਹੜੀ ਆ ਨਜਾਇਜ਼ ਜਿਹੜੀ ਲਾਹਨ, ਉਹ ਜਿਹੜੀ ਆ ਦੇਸੀ ਜਿਹੜੀ ਲਾਹਨ ਆ ਉਹ ਵਿਕ ਰਹੀ ਆ, ਤੇ ਜੋ ਐਸਐਚਓ ਬਿਆਸ ਨੇ ਦੋ ਟੀਮਾਂ ਬਣਾ ਕੇ ਇਹਦੇ ਤੇ ਰੇਡ ਕੀਤਾ ਤੇ ਦੋ ਜਗ੍ਹਾ ਜਿਹੜਾ ਆਪਾਂ ਰੇਡ ਕੀਤਾ ਸੀ, ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਲਾਹਨ ਬਰਾਮਦ ਹੋਈ ਸੀ ਤੇ ਮੁਕੱਦਮੇ ਆਪਾਂ ਦੋ ਮੁਕੱਦਮੇ ਦਰਜ ਕੀਤੇ ਆ, ਜਿਹਦੇ ਵਿੱਚ ਅਰੈਸਟ ਵੀ ਪਾਈਆਂ ਤੇ ਬਾਕੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕਿੰਨੀ ਸ਼ਰਾਬ ਬਰਾਮਦ ਹੋਈ ਹੈ? ਥੈਲੇ ਦੇ ਵਿੱਚ ਥੈਲੀਆਂ ਦੇਖ ਰਹੀਆਂ।
ਹਾਲੇ ਰਿਕਵਰੀ ਹੋਈ ਆ, ਰਿਕਵਰੀ ਦਾ ਮੈਨੂੰ ਹਾਲੇ ਪੂਰਾ ਪਤਾ ਨਹੀਂ।
ਤੇ ਕਿਹੜਾ
ਤਾਂ ਸਰ, ਵੀਡੀਓ ਮੁਲਾਜ਼ਮ ਦੇ ਵੱਲੋਂ ਬਣਾਈ ਗਈ ਹੈ ਜਦੋਂ ਉਹ ਸ਼ਰਾਬ ਲੈ ਕੇ ਆ ਰਿਹਾ ਸੀ?
ਨਹੀਂ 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 ਨਹੀਂ, ਇਹ ਤਫਤੀਸ਼ ਦਾ ਮਾਮਲਾ ਜੀ, ਇਹ ਤਫਤੀਸ਼ ਦੇ ਦੌਰਾਨ ਪਤਾ ਲੱਗੇਗਾ ਕਿ ਵੀਡੀਓ ਐਕਚੁਅਲੀ ਕਿੱਧਰੋਂ ਆਈ ਸੀ।
ਤੇ ਸ਼ਰਾਬ ਕਿਹੜੀ ਹੈਗੀ ਆ ਜੀ ਉਹ ਥੈਲੀਆਂ ਦੇ ਵਿੱਚ?
ਇਹ ਥੈਲੀਆਂ ਦੇ ਵਿੱਚ ਜਿਹੜੀ ਆ ਲਾਹਨ ਹੈ ਦੇਸੀ ਸ਼ਰਾਬ,
ਸਰ, ਕਿਹੜਾ ਮਾਮਲਾ ਦਰਜ ਕੀਤਾ ਗਿਆ?
ਇਹ ਐਕਸਾਈਜ਼ ਐਕਟ ਦੇ ਤਹਿਤ ਪਰਚਾ ਦਰਜ।
ਤਾਂ ਸਰ, ਪਤਾ ਲੱਗਾ ਜੀ ਕਿਹੜਾ ਬੰਦਾ ਇਹ ਬਣਾ ਕੇ ਵੇਚ ਰਿਹਾ ਜੀ ਉੱਥੇ?
ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ ਕੋਈ?
ਬਿਲਕੁਲ, ਜੋ ਤਫਤੀਸ਼ ਦੇ ਵਿੱਚ ਆ ਰਿਹਾ ਸਾਰਾ ਕੁਝ।
ਕਿਹੜੇ ਪਿੰਡ ਤੋਂ ਲਿਆ ਰਿਹਾ ਸੀ?
ਟੌਂਕ ਟੌਂਕ ਪਿੰਡ ਦੀ ਗੱਲ ਹੈ ਜੀ।
ਟੋਂਗ ਪਿੰਡ ਦੀ ਹੈ। ਤੇ ਰਸਤੇ ਵਿੱਚ ਲੋਕਾਂ ਦੇ ਵੱਲੋਂ ਵੀਡੀਓ ਬਣਾਈ ਗਈ ਇਹ ਜੋ ਬੋਲਿਆ ਜਾ ਰਿਹਾ।
ਦੇਖੋ, ਇਹ ਤਫਤੀਸ਼ ਦੇ ਦੌਰਾਨ investigation ਜਿਹੜੀ ਆ ਉਹ ਚੱਲ ਰਹੀ ਆ। investigation ਤੋਂ ਬਾਅਦ ਜੋ ਵੀ ਪਤਾ ਲੱਗੇਗਾ ਉਸ ਤਰੀਕੇ ਨਾਲ ਜਿਹੜਾ।
ਸਰ, ਲੱਗਦਾ ਕਿ ਐਡਾ ਵੱਡਾ ਕਾਂਡ ਹੋਣ ਤੋਂ ਬਾਅਦ ਵੀ ਲੋਕ ਨਹੀਂ ਸੁਧਰਨ ਦਾ ਨਾਮ ਲੈ ਰਹੇ।
ਦੇਖੋ ਦੇਖੋ ਇਹ ਇਹ ਜਿਹੜੀ ਆ ਇਹ ਸਾਨੂੰ ਲੋਕਾਂ ਨੂੰ, ਕਿਉਂਕਿ ਜਿੱਦਾਂ ਪੰਜਾਬ ਗਵਰਨਮੈਂਟ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਉਪਰਾਲੇ ਕੀਤੇ ਜਾ ਰਹੇ ਆ, ਪੁਲਿਸ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਪਬਲਿਕ ਨੂੰ ਵੀ, ਆਮ ਜਨਤਾ ਨੂੰ ਵੀ ਆਪਾਂ ਅਵੇਅਰ ਬਾਰ-ਬਾਰ ਕਰ ਰਹੇ ਹਾਂ, ਠੀਕ ਆ। ਜਿਹੜਾ ਹੌਲੀ ਹੌਲੀ ਅਸਰ ਹੁੰਦਾ ਨਜ਼ਰ ਵੀ ਆ ਰਿਹਾ, ਜਿਹਦੇ ਕਰਕੇ ਹੀ ਜਿਹੜੀ ਇਹ ਵੀਡੀਓ ਵਾਇਰਲ ਹੋਈ।
ਅੱਛਾ, ਵੀਡੀਓ 'ਚ ਕੀ ਨਜ਼ਰ ਆ ਰਿਹਾ? ਕੀ ਤੁਸੀਂ ਦੇਖਿਆ ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਉਹ ਤਾਂ ਥੈਲੀਆਂ ਦੇ ਵਿੱਚ ਜਿਹੜੀ ਆ ਸ਼ਰਾਬ ਜਿਹੜੀ ਪੈਕ ਕਰਕੇ ਉਹ ਲੈ ਕੇ ਆ ਰਹੇ ਨੇ।
ਲੱਗਦਾ ਕਿ ਬਹੁਤ ਜ਼ਿਆਦਾ ਲੈ ਕੇ ਜਾ ਰਿਹਾ, ਬਹੁਤ ਸਾਰੀਆਂ ਥੈਲੀਆਂ ਉਹਦੇ ਵਿੱਚੋਂ ਨਿਕਲੀਆਂ ਨੇ ਜੀ।
ਬਿਲਕੁਲ, ਦੇਖੋ ਜੀ, ਜਿੰਨੀਆਂ ਵੀ ਥੈਲੀਆਂ ਹੈਗੀਆਂ ਉਹ ਸਾਰੀਆਂ ਦੀਆਂ ਸਾਰੀਆਂ ਰਿਕਵਰ ਕਰ
ਅੱਛਾ, ਪਰ ਜਿਸ ਤਰੀਕੇ ਇੱਕ ਮਿੰਟ, ਇੱਕ ਸਵਾਲ ਹੈ, ਜਿਸ ਤਰੀਕੇ ਨਾਲ ਵਿਕ ਰਹੀਆਂ ਸੀ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ ਜੀ?
ਭਾਜੀ, ਉਹ ਲਾਈਵ ਆ ਗਿਆ ਭਾਜੀ, ਉਹਦਾ ਲਾਈਵ ਆ ਗਿਆ।
ਜੀ, ਜਿੰਨੀ ਦੇਰ ਤੱਕ ਸਰ, ਇੱਕ ਜਿੰਨੀ ਕਿ ਵਿਕ ਰਹੀਆਂ ਸੀ, ਜਿੱਦਾਂ ਲਿਫਾਫੇ ਤੋਂ ਕੱਢ ਰਿਹਾ ਥੈਲੇ ਤੋਂ, ਕਾਫੀ ਦੇਰ ਤੋਂ ਵਿਕ ਰਹੀਆਂ ਸੀ ਉੱਥੇ?
ਯਾਰ ਇੱਕ ਮਿੰਟ।
ਨਹੀਂ ਜੀ ਨਹੀਂ, ਇਹਦੇ ਬਾਰੇ ਹਲੇ ਜਿਹੜੀ ਹੈ ਤਫਤੀਸ਼ ਤੋਂ ਪਤਾ ਲੱਗੇਗਾ, ਕਿਉਂਕਿ ਜਦ ਜਿੰਨਾ ਚਿਰ ਉਹਦੀ ਉਹਨਾਂ ਦੀ ਚੰਗੇ ਤਰੀਕੇ ਨਾਲ ਪੁੱਛਗਿੱਛ ਨਹੀਂ ਹੋਏਗੀ ਵੀ ਉਹ ਕਿੰਨੀ ਦੇਰ ਤੋਂ ਵੇਚ ਰਿਹਾ ਸੀ, ਉਨੀ ਦੇਰ ਆਪਾਂ ਕੁਛ ਨਹੀਂ ਕਰ ਸਕਦੇ।
ਤੇ ਸਰ, ਪਤਾ ਲੱਗਾ ਜੀ ਕਿੰਨੇ ਦੀ ਲੈ ਕੇ ਆਉਂਦਾ ਜੀ ਪਿੱਛੋਂ ਥੈਲੀ ਉਹ?
ਇਹ ਤਫਤੀਸ਼ ਚੱਲ ਰਹੀ ਆ ਜੀ, ਕਿਉਂਕਿ ਮੈਂ ਜਿਹੜਾ ਮੈਂ ਇੱਥੇ ਮਸਰੂਫ ਹਾਂ, ਇਸ ਕਰਕੇ ਜਿਹੜੀ ਆ ਉੱਥੇ ਐਸਐਚਓ ਜਿਹੜੀ ਆ ਉਹ ਆਪਣੀ ਕਰ ਰਹੇ।
ਅੱਛਾ ਕਿ ਅੱਛਾ, ਉਹ ਕਿੰਨੇ ਬੰਦੇ ਨਾਂ ਨੂੰ ਕੋਈ ਪਛਾਣ ਹੋਈ ਹੈ ਬੰਦੇ ਦੀ, ਜਿਹੜਾ ਸਾਈਕਲ ਤੇ ਹੀ ਆਈ ਜਾ ਰਿਹਾ?
ਇੱਕ ਇੱਕ ਦਾ ਨਾਮ ਗੁਰਵਿੰਦਰ ਹੈ ਔਰ ਦੂਜੇ ਦਾ ਨਾਮ ਰਕੇਸ਼ ਹੈ ਜੀ। ਤੇ ਦੋ ਬੰਦਿਆਂ ਦਾ ਜਿਹੜਾ ਉਹ ਨਾਮ ਸਾਨੂੰ ਪਤਾ ਲੱਗਾ।
ਪਰ ਇਹ ਨੈਕਸਸ ਕਿੱਡਾ ਵੱਡਾ ਜਿਹਨੂੰ ਪੁਲਿਸ ਤੋੜੇਗੀ ਕਿ ਕਿ ਦੇਖੋ ਜੀ, ਇਹ ਸਾਈਕਲਾਂ ਦੀ ਸਪਲਾਈ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਦੇਖੋ, ਜਿੱਡਾ ਵੱਡਾ ਮਰਜ਼ੀ ਨੈਕਸਸ ਹੋਵੇ, ਜੋ ਮਰਜ਼ੀ ਹੋਵੇ, ਕਿਉਂਕਿ ਉਹ ਤੇ ਆਪਾਂ ਨੂੰ ਤੇ ਉਹਦੇ ਤੇ ਕਾਰਵਾਈ ਆਪਾਂ ਕਰਾਂਗੇ, ਭਾਵੇਂ ਇਹਦੇ ਵਿੱਚ ਜਿਹੜਾ ਮਰਜ਼ੀ ਇਨਵੋਲਵ ਹੋਇਆ। ਠੀਕ ਹੈ, ਠੀਕ ਹੈ।
ਪਰ ਇਹ ਜਿਸ ਤਰੀਕੇ ਨਾਲ ਸਾਈਕਲ ਤੇ ਲੈ ਕੇ ਆਣਾ, ਇਹ ਕਿੰਨੇ ਕੋਈ ਟਾਈਮਿੰਗ ਸੀ ਕੁਝ, ਕੋਈ ਅਹ, ਕਿੱਥੇ ਦੇਣ ਕਿੱਥੇ ਜਾ ਰਿਹਾ ਸੀ?
ਉਹ ਇਹ ਤਫਤੀਸ਼ ਤੋਂ ਪਤਾ ਲੱਗੇਗਾ, ਇਹ ਪਾਰਟ ਆਫ investigation ਹੈ। ਜਦੋਂ ਜਦੋਂ ਜਿੱਦਾਂ ਜਿੱਦਾਂ investigation ਹੋਈ ਜਾਏਗੀ, ਉਦਾਂ ਆਪਾਂ ਤੁਹਾਨੂੰ ਜਾਣੂ ਕਰਾਵਾਂਗੇ।
ਪੁਲਿਸ ਦੀ ਟੀਮਾਂ ਬਣਾਈਆਂ ਇਹਦੇ ਤੇ ਪੂਰੀ ਕਾਰਵਾਈ, ਕਿਉਂਕਿ ਤੁ- ਤੁਹਾਡੇ ਕੋਲ ਉਮੀਦ ਕੀਤੀ ਜਾ, ਕਿਉਂਕਿ ਅੱਖਾਂ ਪੁਲਿਸ ਦੇ ਉੱਤੇ ਨੇ।
ਬਿਲਕੁਲ ਬਿਲਕੁਲ ਜੀ, ਰੇਡ ਵਗੈਰਾ ਰੇਡ ਵਗੈਰਾ ਹੋ ਰਹੀਆਂ ਜੀ। ਜਿਹੜੇ ਬੰਦੇ ਇਸ ਇੰਸੀਡੈਂਟ ਦੇ ਵਿੱਚ ਇਨਵੋਲਵ ਆ, ਉਹ ਸਾਰਿਆਂ ਤੇ ਰੇਡ।